ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਾਈ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਮੈਂ ਸਮਝਦਾ ਵੀ ਸਾਡੇ ਪੰਥ ਵਾਸਤੇ ਬਹੁਤ ਵੱਡਾ ਦਿਨ ਹੈ ਕਿ ਕੁੱਲ ਜਹਾਨ ਦੀ ਇਸ ਸ੍ਰਿਸ਼ਟੀ ਦੀ ਸਭ ਤੋਂ ਜੋ ਪਵਿੱਤਰ ਤੇ ਇਹ ਸਮਝ ਲਓ ਵੀ ਧਰਤੀ ਜਿਹੜੀ ਕਿ ਦੀਵਾਨ ਟੋਡਰ ਮਲ ਜੀ, ਜਿਨ੍ਹਾਂ ਨੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਖਤੇ ਜਿਗਰ ਸੰਤ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹਨਾਂ ਦੇ ਲਈ ਜੋ ਇੱਕ ਮਹਾਰਾਜ ਦੇ ਸਾਹਿਬਜ਼ਾਦਿਆਂ ਦਾ ਜੋ ਸੰਸਕਾਰ ਕਰਨਾ ਸੀ, ਜੋ ਅਸ਼ਰਫੀਆਂ ਰੱਖ ਕੇ ਔਰ ਉਹ ਕੁੱਲ ਜਹਾਨ ਦੀ ਸਭ ਤੋਂ ਮਹਿੰਗੀ ਜੋ ਧਰਤੀ ਖਰੀਦੀ ਸੀ, ਉਹ ਬਹੁਤ ਵੱਡਾ ਜਾਣੀ ਕਿ ਸਥਾਨ ਹੈ। ਸੋ ਉਹਨਾਂ ਦੀ ਕੌਮ ਦੇ ਵਿੱਚ ਕੌਮ ਦੇ ਵਿੱਚ ਉਸ ਤੋਂ ਵੱਡੀ ਜਾਣੀ ਕਿ ਕੋਈ ਦੇਣ ਨਹੀਂ ਹੋ ਸਕਦੀ। ਸੋ ਅੱਜ ਉਹਨਾਂ ਦੇ ਸਥਾਨ ਵਿਖੇ ਅਸੀਂ ਇਕੱਠੇ ਹੋਏ ਹਾਂ। ਦੀਵਾਨ ਟੋਡਰ ਮਲ ਫਾਊਂਡੇਸ਼ਨ ਦੇ ਸਾਰੇ ਮੈਂਬਰ ਸਾਹਿਬਾਨ ਅੱਜ ਸਾਡੇ ਨਾਲ ਖੜੇ ਨੇ। ਇਹਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਜੀ ਔਰ ਬਹੁਤ ਵੱਡੇ ਉਪਰਾਲੇ ਦੇ ਨਾਲ ਕਾਫੀ ਲੰਬਾ ਸਮਾਂ ਇਹਨਾਂ ਦੀ ਇਹ ਇੱਕ ਇੱਕ ਪ੍ਰੋਸੈਸ ਇੱਕ ਇੱਕ ਫੋਲੋ ਕਰਦੇ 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 ਇਹਨਾਂ ਦੀ ਹਿੰਮਤ ਹੈ। ਦੇਖੋ, ਇਹ ਹਿੰਮਤ ਦੇ ਨਾਲ ਇਹ ਜਿਹੜਾ ਕੰਮ ਹੈ ਨੇਪਰੇ ਚੜਿਆ ਔਰ ਆਪਣਾ ਜਿਹੜਾ ਇਹ ਅੱਜ ਜਿਹੜਾ ਇਸ ਦੀਵਾਨ ਟੋਡਰ ਮਲ ਜੀ ਦੀ ਹਵੇਲੀ, ਜਹਾਜ਼ ਹਵੇਲੀ ਦਾ ਜਿਹੜਾ ਕੰਮ ਹੈ, ਇਹ ਅੱਜ ਤੋਂ ਇਹਦੀ ਮੁਰੰਮਤ ਦਾ ਕੰਮ, ਇਹਦੀ ਰੈਨੋਵੇਸ਼ਨ ਦਾ ਕੰਮ ਹੈ ਜਿਹੜਾ ਅੱਜ ਤੋਂ ਆਰੰਭ ਹੋਣ ਜਾ ਰਿਹਾ। ਮੈਂ ਇਸ ਗੱਲ ਲਈ ਦੀਵਾਨ ਟੋਡਰ ਮਲ ਫਾਊਂਡੇਸ਼ਨ ਦੇ ਸਾਰੇ ਮੈਂਬਰ ਸਾਹਿਬਾਨਾਂ ਨੂੰ ਜਿੱਥੇ ਬਹੁਤ ਸਾਰੀਆਂ ਮੁਬਾਰਕਬਾਦ ਦਿੰਦਾ, ਇਹਨਾਂ ਦੇ ਉਪਰਾਲੇ ਦੀ ਸ਼ਲਾਘਾ ਕਰਦਾ, ਉੱਥੇ ਮੈਂ ਤਾਰੀਫ ਕਰਦਾ ਐਸ ਜੀ ਪੀ ਸੀ ਦੇ ਸਾਰੇ ਮੈਂਬਰ ਸਾਹਿਬਾਨਾਂ ਦੀ, ਜਿਨ੍ਹਾਂ ਨੇ ਇਹਨਾਂ ਨੂੰ ਇਹ ਜਿਹੜਾ ਚੰਗਾ ਕਾਰਜ ਕਰਨ ਲਈ ਜਿੱਥੇ ਦੀਵਾਨ ਟੋਡਰ ਮਲ ਹਵੇਲੀ ਦਾ ਸਾਰਾ ਉਹ ਸੇਵਾ ਦਿੱਤੀ। ਇਹਦੇ ਨਾਲ ਮੈਂ ਉਰੇ ਪੰਜਾਬ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਮੈਂ ਇਹ ਵੀ ਕਹਿਣਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਨੂੰ ਇਹ ਜਿਹੜਾ ਹੈ ਪਿੱਛੋਂ ਪੂਰੇ ਆਦੇਸ਼ ਸੀਗੇ ਕਿ ਅੱਗੇ ਹੋ ਕੇ ਕਿਸੇ ਵੀ ਗੱਲ ਦੇ ਵਿੱਚ ਕੋਈ ਅੜਿੱਕਾ ਨਹੀਂ ਪੈਣਾ ਚਾਹੀਦਾ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ। ਆਪਾਂ ਜਿਹੜਾ ਇਹ ਕੰਮ ਹੈ ਬੜਾ ਨੋਬਲ ਕੰਮ ਹੈ, ਬਹੁਤ ਵੱਡਾ ਕੰਮ ਹੈ, ਬੜਾ ਵੱਡਾ ਉਪਰਾਲਾ ਹੈ, ਜਿਹਦੀ ਗੂੰਜ ਦੇਸ਼ਾਂ ਵਿਦੇਸ਼ਾਂ 'ਚ ਪੈਣੀ ਹੈ, ਜਿਹੜੀ ਕਿ ਕੌਮ ਦੀ ਸਭ ਤੋਂ ਵੱਡੀ ਇੱਕ ਜ਼ਰੂਰਤ ਹੈ। ਸੋ ਇਸ ਗੱਲ ਲਈ ਪੰਜਾਬ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਮੈਂ ਇਸ ਗੱਲ ਤੇ ਅੱਜ ਦੇ ਇਸ ਪਵਿੱਤਰ ਦਿਨ ਦੇ ਉੱਤੇ ਮੈਂ ਮੁਬਾਰਕਬਾਦ ਦਿੰਦਾ।
ਮੰਤਰੀ ਸਾਹਿਬ, ਕੀ ਲੱਗਦਾ ਵੀ ਇੰਨਾ ਲੰਮਾ ਸਮਾਂ ਬੀਤ ਚੁੱਕਿਆ ਤੇ ਅੱਜ ਇਹਨੂੰ ਮਤਲਬ ਕਿ ਦੁਬਾਰਾ ਰੈਨੋਵੇਟ ਕਰਨਾ ਪਿਆ, ਜਦਕਿ ਕਿੰਨੀਆਂ ਸਰਕਾਰਾਂ ਆਈਆਂ ਤੇ ਹੁਣ ਵੀ
ਸਰ ਜੀ, ਅਰਦਾਸ।
ਦੇਖੋ ਮੈਂ
ਸਰਕਾਰ ਦਾ ਰੋਲ ਨਹੀਂ, ਇੱਕ ਸੰਸਥਾ ਮਤਲਬ ਕਿ ਕਰ ਰਹੀ ਹੈ ਜੀ।
ਦੇਖੋ ਮੈਂ ਇੱਕ ਗੱਲ ਦੱਸਦਾ, ਮੈਂ ਆਪਾਂ ਅੱਜ ਦਾ ਦਿਨ ਬਹੁਤ ਵੱਡਾ ਦਿਨ ਆ, ਆਪਾਂ ਕਿਸੇ ਕੰਟਰੋਵਰਸੀ 'ਚ ਨਹੀਂ ਪੈਣਾ। ਆਪਾਂ ਤਾਂ ਇਹ ਕਹਿਣਾ ਅੱਜ ਦਾ ਦਿਨ ਚਲੋ ਪੁਰਾਣਿਆਂ ਨੇ ਕੀ ਕੀਤਾ ਅਸੀਂ ਨਹੀਂ ਜਾਣਦੇ, ਇਹ ਸੇਵਾ ਜਿਹੜੀ ਹੈ ਸਾਡੇ ਸਾਰਿਆਂ ਦੇ ਉਹਦੇ ਚ ਆਈ ਹੈ।
ਮੰਤਰੀ ਸਾਹਿਬ, ਸਵਾਲ ਇਹ ਹੈ ਕਿ ਹੁਣ ਇਸ ਨੂੰ ਪੂਰਾ ਕਰਨ ਦੇ ਲਈ ਸਰਕਾਰ ਆਪਣੇ ਪੱਧਰ ਤੇ ਵੀ ਸਹਿਯੋਗ ਦੇਵੇਗੀ, ਕਿਉਂਕਿ ਜਦੋਂ ਇਹ ਕੰਮ ਕਰਦੇ ਆ ਸਰਕਾਰ ਦੀਆਂ ਬੜੀਆਂ ਦਿੱਕਤਾਂ ਆਉਂਦੀਆਂ ਨੇ।
ਜਿੱਥੇ ਜਿੱਥੇ ਮੈਂ ਇਹਨਾਂ ਨੂੰ ਇਹ ਗੱਲ ਦੱਸਤੀ, ਮੈਂ ਕਿਹਾ ਸਰਕਾਰ ਤੁਹਾਡੀ ਹੈ, ਅਸੀਂ ਤੁਹਾਡੇ ਹਾਂ, ਮਤਲਬ ਜਿੱਥੇ ਤੁਹਾਨੂੰ ਜ਼ਰੂਰਤ ਪਈ ਅੱਧੀ ਰਾਤ ਨੂੰ ਇੱਕ ਲੱਤ ਤੇ ਖੜ ਕੇ ਤੁਹਾਡੇ ਲਈ ਹਾਜ਼ਰ ਖੜੇ ਆ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ। ਬਾਕੀ ਫਾਊਂਡੇਸ਼ਨ ਦੇ ਮੈਂਬਰ ਮੈਂ ਦੇਖਿਆ, ਮੇਰੀ ਇਹਨਾਂ ਨਾਲ ਕਈ ਮੀਟਿੰਗਾਂ ਹੋਈਆਂ, ਬਹੁਤ ਸਿਆਣੇ ਸੁਚੱਜੇ ਨੇ, ਬਹੁਤ ਜਿਹਨੂੰ ਕਹਿ ਲਓ ਵੀ ਅੰਦਰੋਂ ਜਿਹੜੀ ਸੇਵਾ ਦੇ ਨਾਲ ਭਰੇ ਹੋਏ ਨੇ। ਸੋ ਮੈਨੂੰ ਇੰਨਾ ਪਤਾ ਇਹ ਕੰਮ ਹੈ ਜਿਹੜਾ ਇਹ ਬਹੁਤ ਵਧੀਆ ਤਰੀਕੇ ਨਾਲ ਔਰ ਬਹੁਤ ਟਾਈਮ ਸ਼ਡਿਊਲ ਦੇ ਵਿੱਚ ਦੇਖਿਓ ਨੇਪਰੇ ਚੜ੍ਹ।
ਇੱਕ ਮੰਤਰੀ ਸਾਹਿਬ, ਸਵਾਲ ਹੈ, ਪੰਜਾਬ ਦੇ ਵਿੱਚ ਹੋਰ ਬਹੁਤ ਵਿਰਾਸਤੀ ਜਿਹੜੀਆਂ ਸਥਾਨ ਬਣੇ ਹੋਏ ਨੇ ਜਿਹੜੇ ਖੰਡਰ ਹੋ ਰਹੇ ਨੇ। ਅੱਜ ਤੁਸੀਂ ਪਹਿਲ ਕਦਮੀ ਜਿਹੜੀ ਹੈ ਸਰਕਾਰ ਦੇ ਦੁਆਰਾ ਸ਼ੁਰੂ ਕਰ ਦਿੱਤੀ ਗਈ ਹੈ, ਕੀ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੀਆਂ ਵਿਰਾਸਤਾਂ ਨੇ ਉਹਨਾਂ ਦੀ ਨੁਹਾਰ ਬਦਲੀ ਜਾਵੇਗੀ?
ਦੇਖੋ ਦੇਖੋ ਪੰਜਾਬੀ ਡਾਇਸਪੋਰਾ ਜਿਹੜਾ ਉਹ ਪੂਰੇ ਵਿਸ਼ਵ ਦੇ ਵਿੱਚ ਬਹੁਤ ਵੱਡੇ ਤਾਦਾਦ ਦੇ ਵਿੱਚ ਫੈਲਿਆ ਹੋਇਆ। ਸਾਡੇ ਨਾਲ ਅੱਜ ਵੀ ਉਰੇ ਇਸ ਪ੍ਰੈਸ ਕਾਨਫਰੰਸ 'ਚ ਵੀ ਬਹੁਤ ਸਤਿਕਾਰਯੋਗ ਕਈ ਸਾਡੇ ਐਨ ਆਰ ਆਈ ਸਾਥੀ ਖੜੇ ਨੇ, ਜਿਨ੍ਹਾਂ ਤੇ ਬਾਬਾ ਜੀ ਉਹਨਾਂ ਦੀ ਗੁਰੂ ਮਹਾਰਾਜ ਦੀ ਬੜੀ ਕਿਰਪਾ ਹੈ ਹਰ ਪੱਖੋਂ। ਸੋ ਪੰਜਾਬੀ ਡਾਇਸਪੋਰਾ ਦੇ ਇਹ ਤਾਂ ਜੇ ਕਿਤੇ ਮਾੜਾ ਜਿਹਾ ਬੈਠ ਕੇ ਕਿਸੇ ਤਰੀਕੇ ਨਾਲ ਗੱਲਬਾਤ ਕੀਤੀ ਜਾਵੇ ਤਾਂ ਜਿੰਨੀਆਂ ਆਪਣੀਆਂ ਹੋਰ ਵੀ ਵਿਰਾਸਤੀ ਜਗ੍ਹਾ ਨੇ ਉਹਨਾਂ ਨੂੰ ਵੀ ਸਾਂਭ ਸੰਭਾਲ ਕਰਨ ਦੇ ਇਹ ਸਮਰੱਥ ਨੇ, ਯੋਗ ਨੇ। ਸੋ ਜਿੱਥੇ ਇੱਥੇ ਇਹਨਾਂ ਨੂੰ ਜ਼ਰੂਰਤ ਪਊਗੀ ਸਰਕਾਰ ਇਹਨਾਂ ਦੇ ਨਾਲ ਹਿੱਕ ਡਾ ਕੇ ਬਰਾਬਰ ਖੜੀ ਹੈ, ਇਹ ਸਰਕਾਰ ਨਾਲ ਖੜੇ ਨੇ। ਸੋ ਆਪਾਂ ਆਉਣ ਵਾਲੇ ਸਮੇਂ 'ਚ ਆਹ ਕੰਮ ਸਾਡਾ ਬਾਬਾ ਜੀ ਕਿਰਪਾ ਕਰਨ ਨੇਪਰੇ ਚੜ੍ਹ ਜਾਵੇ, ਅਗਲੇ ਵੀ ਕੰਮ ਫਿਰ ਇਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਉਹ ਵੀ ਕੰਮ ਆਪਾਂ ਸਿਰੇ ਲਵਾਵਾਂਗੇ।
ਅਗਲਾ ਕੀ ਪਲਾਨ ਤੁਹਾਡਾ ਕੀ ਫਤਿਹਗੜ੍ਹ ਸਾਹਿਬ ਦੀ ਧਰਤੀ ਲਈ ਅਗਲਾ ਪਲਾਨ?
ਦੇਖੋ ਪਲਾਨ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਗੁਰੂ ਮਹਾਰਾਜ ਦੇ ਕਰਾਉਂਦੇ ਹੁੰਦੇ ਨੇ। ਜਦੋਂ ਗੁਰੂ ਮਹਾਰਾਜ ਨੇ ਸਮਾਂ ਲਿਆਤਾ ਨਾ, ਜਦੋਂ ਕਿਸੇ ਚੀਜ਼ ਦਾ ਸਮਾਂ ਆ ਗਿਆ ਉਹ ਆਪਣੇ ਆਪ ਸਾਰੀਆਂ ਚੀਜ਼ਾਂ ਉਵੇਂ ਉਵੇਂ ਹੋ ਜਾਂਦੀਆਂ। ਆਹ ਦੇਖ ਲਓ ਅਸੀਂ ਕਿੰਨੇ ਸਾਲ ਹੋ ਗਏ, ਦੋ ਸਾਲ ਹੋ ਗਏ ਸੀ ਲੱਗਿਆਂ ਨੂੰ, ਦੋ ਸਾਲ ਤੋਂ ਵੱਧ ਹੋ ਗਏ ਸੀ ਲੱਗਿਆਂ ਨੂੰ ਆਪਾਂ ਫਾਈਲਾਂ ਨੂੰ ਕਦੇ ਉੱਧਰ ਕਦੇ ਉੱਧਰ। ਹੁਣ ਜਦੋਂ ਸਮਾਂ ਆਇਆ ਫਿਰ ਮਿੰਟਾਂ ਸਕਿੰਟਾਂ ਜਾਂ ਡੇਢ ਮਹੀਨਾ ਪਹਿਲਾਂ ਫਾਈਲ ਸਾਡੇ ਕੋਲ ਆਈ ਸੀ ਤੇ ਡੇਢ ਮਹੀਨੇ ਦੇ ਅੰਦਰ ਅੰਦਰ ਅਸੀਂ ਸਾਰਾ ਪ੍ਰੋਸੈਸ ਕੰਪਲੀਟ ਕਰਕੇ ਸਾਰੀਆਂ ਜਾਣੀ ਕਿ ਇਹਨਾਂ ਨੂੰ ਜਿਹੜੀਆਂ ਸੀ ਉਹ ਅਥਾਰਟੀਜ਼ ਦੇ ਦਿੱਤੀਆਂ।
ਠੀਕ ਹੈ, thank you sir, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਗੁਰੂ ਸਾਹਿਬ ਦੀ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ ਕਿਰਪਾ ਕੀਤੀ ਹੈ ਕਿ ਅੱਜ ਬੜਾ ਇਤਿਹਾਸਕ ਦਿਨ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੰਜਾਬ ਸਰਕਾਰ, ਹਾਈ ਕੋਰਟ ਤੇ ਦੀਵਾਨ ਟੋਡਰ ਮਲ ਫਾਊਂਡੇਸ਼ਨ ਸਾਰਿਆਂ ਨੇ ਰਲ ਮਿਲ ਕੇ ਇਹ ਜਿਹੜੀ ਕਾਰਜ ਦੀ ਆਰੰਭਤਾ ਕੀਤੀ ਹੈ। ਗੁਰੂ ਕਿਰਪਾ ਕਰੇ ਵੀ ਇਹਨੂੰ ਆਪਾਂ ਜਲਦੀ ਤਿਆਰ ਕਰੀਏ। ਇਹ ਬਿਲਕੁਲ
ਚਰਨਜੀਤ ਦੇ ਜਾਵੋ ਮੈਂ ਇਧਰ ਆਇਓ ਤੇ ਲੱਗੇ ਮਸਾਲਾ ਲਾਉਣ।
ਇਨ ਬਿਨ ਤਿਆਰ ਹੋਏਗੀ, ਉਹੀ ਸਾਰਾ ਇਹਦੇ ਵਿੱਚ ਉਹੀ ਇੱਟ ਹੋਏਗੀ ਤੇ ਉਹੀ ਇਹਦਾ ਸਾਰਾ ਜਿਹੜਾ ਮਟੀਰੀਅਲ ਚੂਨਾ ਵਰਤਿਆ ਜਾਂਦਾ, ਉਹ ਜੋ ਪੰਜ ਸੌ ਸਾਲ ਪਹਿਲਾਂ ਵਰਤਿਆ ਗਿਆ ਸੀ, ਉਹੀ ਸਾਰਾ ਮਟੀਰੀਅਲ ਹੋਵੇਗਾ।
ਮਾਮੇ ਟਾਈਟ।
ਅਨੇਕ ਸਾਹਿਬ, ਕਿੰਨਾ ਕੁ ਟਾਈਮ ਲੱਗ ਜਾਏਗਾ? ਪਹਿਲੇ ਹੀ ਬੜਾ ਲੰਬਾ
ਕੋਸ਼ਿਸ਼ ਹੈ ਸਾਡੀ ਵੀ ਇਹਨੂੰ ਡੇਢ ਦੋ ਸਾਲ ਦੇ ਵਿੱਚ ਤਿਆਰ ਕਰ ਦਈਏ ਤੇ ਇਹ ਬਿਲਕੁਲ ਬ੍ਰਿਟਿਸ਼ ਲਾਇਬ੍ਰੇਰੀ ਲੰਡਨ ਦੇ ਵਿੱਚੋਂ ਜੋ ਉੱਨੀ ਸੌ ਬਾਰਾਂ ਦੀ ਤਸਵੀਰ ਲਿਆਂਦੀ ਗਈ ਹੈ, ਉਹ ਤਸਵੀਰ ਦੇ ਆਧਾਰ ਤੇ ਇਹ ਕਾਰਜ ਹੋਏਗਾ, ਬਿਲਕੁਲ ਤੱਥਾਂ ਦੇ ਆਧਾਰ ਤੇ ਹੋਏਗਾ, ਜਿਹਦੀ ਜਵਾਬਦੇਹੀ ਹੋਏਗੀ।
ਅਨੇਕ ਸਾਹਿਬ, ਪਹਿਲੇ ਟਾਈਮ ਦੇ ਵਿੱਚ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਇੱਕ ਵਾਰੀ ਤੁਸੀਂ ਅ, ਕ- ਪ੍ਰੋਗਰਾਮ ਜਿਹੜਾ ਕੰਮ ਕਰਨਾ ਬੰਦ ਵੀ ਕਰਤਾ ਸੀਗਾ, ਹੁਣ ਕਿਸ ਤਰ੍ਹਾਂ ਦਾ ਮਾਹੌਲ
ਨਹੀਂ, ਮਤਲਬ ਕੋਸ਼ਿਸ਼ ਹੈ ਜੀ, ਯਤਨ।
ਮਹਿਸੂਸ ਕਰ ਰਹੇ ਹੋ?
ਤੁਹਾਨੂੰ ਪਤਾ ਹੈ ਵੀ ਜਦੋਂ ਆਪਾਂ ਕਿਸੇ ਕਾਰਜ ਦੇ ਲਈ ਅੱਗੇ ਵਧਦੇ ਹਾਂ, ਚਾਹੇ ਉਹ ਪਰਿਵਾਰਕ ਕਾਰਜ ਹੋਵੇ, ਚਾਹੇ ਉਹ ਪਿੰਡ ਦਾ ਹੋਵੇ, ਚਾਹੇ ਉਹ ਸਮਾਜ ਦਾ ਹੋਵੇ, ਉਹਦੇ ਵਿੱਚ ਦਿੱਕਤਾਂ ਦੇਖੋ ਆਉਂਦੀ ਨੇ, ਪਰ ਸਾਨੂੰ ਸਾਰੀਆਂ ਧਿਰਾਂ ਵੱਲੋਂ ਬਹੁਤ ਪਿਆਰਾ ਸਹਿਯੋਗ ਮਿਲਿਆ। ਗੁਰੂ ਨੇ ਕਿਰਪਾ ਕੀਤੀ ਹੈ, ਕਿਉਂਕਿ ਸਾਡਾ ਕਾਰਜ ਨਹੀਂ, ਇਹ ਸਾਰੇ ਭਰਾਵਾਂ ਦਾ, ਸਾਰੀ ਮਨੁੱਖਤਾ ਦਾ ਕਾਰਜ ਹੈ। ਅਸੀਂ ਤਾਂ ਸਿਰਫ ਇੱਥੇ ਇੱਕ ਮੂਹਰੇ ਆ ਕੇ ਸਿਰਫ ਉਪਰਾਲਾ ਕੀਤਾ, ਇੱਕ ਚੌਂਕੀਦਾਰ ਵਾਂਗੂ, ਤੇ ਕਰਨਾ ਸਾਰਾ ਗੁਰੂ ਨੇ ਆਪ ਸਾਰਾ ਇਹ ਕਾਰਜ ਕਰਨਾ ਹੈਗਾ। ਤੇ ਸਾਡੀ ਬੇਨਤੀ ਹੈ ਵੀ ਇਹ ਇਹ ਮਤਲਬ ਕਿ ਸਾਰਾ ਤੱਥਾਂ ਦੇ ਆਧਾਰ ਤੇ ਤੇ ਪੂਰੀ ਦੀ ਜਵਾਬਦੇਹੀ ਦੇ ਆਧਾਰ ਤੇ ਇਹ ਤਿਆਰ ਹੋਏਗਾ। ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ ਵੀ ਇਹਦੇ ਵਿੱਚ ਹੋਣਗੇ ਤੇ ਕਈ ਸੰਸਥਾਵਾਂ ਇਹਦੇ ਵਿੱਚ ਇਨਵੋਲਵ ਨੇ, ਜਿਹੜੀਆਂ ਉਹ ਸਾਰੀਆਂ ਧਿਰਾਂ ਨੂੰ ਅੱਜ ਇਕੱਠਾ ਕੀਤਾ ਗਿਆ। ਤੇ ਹਾਈ ਕੋਰਟ ਵੱਲੋਂ ਸ੍ਰੀ ਐਚ ਸੀ ਅਰੋੜਾ ਸਾਹਿਬ ਉਹ ਅਗਵਾਈ ਕਰ ਰਿਹਾ ਇਸ ਵਿਰਾਸਤ ਦੀ, ਤੇ ਪੰਜਾਬ ਸਰਕਾਰ ਵੱਲੋਂ ਮੰਤਰੀ ਸਾਹਿਬ ਤਰੁਣਪ੍ਰੀਤ ਸਿੰਘ ਸੌਂਗ ਜੀ, ਤੇ ਉਧਰੋਂ ਸਾਡੇ ਹਰਿੰਦਰ ਸਿੰਘ ਧਾਮੀ ਜੀ ਨੇ ਇਹਦੀ ਸ਼ੁਰੂਆਤ ਕੀਤੀ ਸੀ ਤੇ ਐਸ ਜੀ ਪੀ ਸੀ ਇਹਦੀ ਅਗਵਾਈ ਕਰ ਰਹੀ ਹੈ।
ਕਿ ਸੰਗਤਾਂ ਨੂੰ ਕੀ ਵਿਸ਼ਵਾਸ ਦਿਵਾਉਂਦੇ ਹੋ ਤੁਸੀਂ ਆਪਣੇ ਵੱਲੋਂ, ਜਿਹੜੀ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੀ ਹੈ ਇਹਨਾਂ ਦਾ ਵੀ ਕੋਈ ਦੇਰ?
ਪੰਜ ਸੌ ਸਾਲ ਹੋ ਗਏ ਜੀ, ਇਹ ਮਨੁੱਖੀ ਅਧਿਕਾਰਾਂ ਦਾ ਇੱਕ ਪ੍ਰਤੀਕ ਥਾਂ ਹੈਗਾ, ਜਿਹੜੀ ਯੂ ਐਨ ਓ ਅੱਜ ਕਹਿ ਰਹੀ ਹੈ। ਅੱਜ ਤੋਂ ਪੰਜ ਸੌ ਸਾਲ ਪਹਿਲਾਂ ਹੀ ਇਹ ਇਹਨੇ ਇੱਕ ਦੀਵਾਨ ਟੋਡਰ ਮੱਲ ਜੀ ਨੇ ਇਹ ਉਦਾਹਰਨ ਪੇਸ਼ ਕੀਤੀ ਸੀ ਵੀ ਇਹ ਸਿੱਖਾਂ ਲਈ ਕੁਰਬਾਨੀ ਨਹੀਂ ਕੀਤੀ, ਨਾ ਕਿ ਸਾਹਿਬਜ਼ਾਦਿਆਂ ਲਈ, ਇਹ ਕੁਰਬਾਨੀ ਮਨੁੱਖਤਾ ਲਈ ਹੋਈ ਹੈ ਵੀ ਕਿਸੇ ਵੀ ਕਿਸੇ ਵੀ ਧਰਮ ਦੇ ਲੋਕਾਂ ਦੀਆਂ ਇਸ ਤਰ੍ਹਾਂ ਮਤਲਬ ਕਿ ਜਿਹੜੀਆਂ ਦੇਹਾਂ ਨੇ, ਉਹ ਇਸ ਤਰ੍ਹਾਂ ਉਹਨਾਂ ਦੇ ਸਰੀਰਾਂ ਦੀ ਬੇਕਦਰੀ ਨਹੀਂ ਹੋਣੀ ਚਾਹੀਦੀ। ਸਾਰਿਆਂ ਦਾ ਗੁਰਮਰਿਆਦਾ ਅਨੁਸਾਰ ਤੇ ਸਤਿਕਾਰ ਹੋਣਾ ਚਾਹੀਦਾ। ਉਹਨਾਂ ਨੇ ਆਪਣਾ ਸਾਰਾ ਕੁਛ, ਜਿੱਥੇ ਪੈਸਾ ਵੀ ਉਹ ਅਮੀਰ ਸੀ ਬਹੁਤ ਤਕੜੇ, ਜਿਵੇਂ ਕਿ ਅੱਜ ਮੁਕੇਸ਼ ਅੰਬਾਨੀ ਹੋ ਰਿਹਾ ਹਿੰਦੁਸਤਾਨ ਦੇ, ਤੇ ਉਹਨਾਂ ਨੇ ਸਾਰਾ ਕੁਛ ਉਹ ਵੀ ਕੁਰਬਾਨ ਕੀਤਾ, ਨਾਲ ਪਰਿਵਾਰ ਨੂੰ ਵੀ ਕੁਰਬਾਨ ਕਰਤਾ ਜੀ। ਤੋਂ ਵੱਡੀ ਕੁਰਬਾਨੀ ਦੁਨੀਆ ਦੇ ਵਿੱਚ ਕਿਤੇ ਵੀ ਨਹੀਂ ਹੋ ਸਕਦੀ।
ਜ਼ਿਆਦਾ ਖੁਸ਼ੀ ਹੋ ਰਹੀ ਹੈ ਸਾਰਾ ਕਾਰਜ ਨੂੰ ਅੱਜ ਨੇਪਰੇ ਚੜ੍ਹਦਿਆਂ ਦੇਖ ਕੇ ਕਿ ਮਹਾਰਾਜ ਬੜੀ ਕਿਰਪਾ ਕੀਤੀ, ਅੱਜ ਗੁਰੂ ਸਾਹਿਬ ਨੇ ਇੱਥੇ ਆ ਕੇ ਸਾਰਿਆਂ ਨੂੰ ਆਸ਼ੀਰਵਾਦ ਦਿੱਤਾ ਹੈ, ਤਾਂ ਇਹ ਕੰਮ ਨੂੰ ਸ਼ੁਰੂ ਕਰਵਾ ਰਹੇ ਨੇ। ਸੋ ਸੰਗਤਾਂ ਦਾ ਜਿਹੜਾ ਠਾਠਾ ਮਾਰਦਾ ਇਕੱਠ, ਕਿੰਨਾ ਚਾਅ ਹੈ ਸੰਗਤਾਂ ਦਾ। ਮੈਂ ਤਾਂ ਇੱਥੇ ਯੂਜ਼ਲੀ ਇੱਥੇ ਹੁੰਦਾ ਤਾਂ ਦੇਖੀਦਾ ਹੈ, ਦੋ ਦੋ ਤਿੰਨ ਤਿੰਨ ਹਜ਼ਾਰ ਦੀ ਸੰਗਤ ਤਾਂ ਰੋਜ਼ ਤੇ ਵੈਸੇ ਹੀ ਦਰਸ਼ਨ ਮੇਲੇ ਕਰਨ ਆਉਂਦੀ ਹੈ। ਸੋ ਬੜਾ ਚਾਅ, ਬੜਾ ਪਿਆਰ ਦੀਵਾਨ ਜੀ ਹੁਣਾਂ ਦੇ ਨਾਲ ਸੀਗਾ ਇਹਨਾਂ ਦਾ। ਸੋ ਮਹਾਰਾਜ ਕਿਰਪਾ ਕਰੇ, ਇਹ ਜਲਦੀ ਹੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨੂੰ ਦੋ ਢਾਈ ਸਾਲ ਦੇ ਵਿੱਚ ਵਿੱਚ।
ਕਿੰਨਾ ਕੁ ਵੱਡਾ ਪੈਕੇਜ ਹੈ ਜੀ ਇਹ, ਜੇ ਗੱਲ ਕਰੀਏ ਤਾਂ ਕਿੰਨਾ ਕੁ ਪੈਸਾ ਲੱਗ ਰਿਹਾ ਜੀ?
ਇਹ ਇਹਦੀ ਐਸਟੀਮੇਟਡ ਹੀ ਹੈ ਹਜੇ ਦਾ ਤੇ ਤਕਰੀਬਨ ਪੰਜਾਹ ਕਰੋੜ ਦੇ ਲਾਗੇ ਲਾਗੇ ਛਾਗੇ ਜਿਹੜਾ ਹੈਗਾ ਆ ਹਵੇਲੀ ਦਾ ਹੈਗਾ। ਬਾਕੀ ਹੋਰ ਸਾਰੇ ਬੜੇ ਇਹਦੇ ਬਾਹਰ ਇਮਾਰਤਾਂ ਬਣਨੀਆਂ ਨੇ, ਮਿਊਜ਼ੀਅਮ ਬਣਨੇ ਨੇ, ਸੋ ਐਸਟੀਮੇਟਡ ਹੀ ਹੈ ਇਹ। ਬਾਕੀ ਜਿਵੇਂ ਜਿਵੇਂ ਸਮੇਂ ਆਊਗਾ, ਉਵੇਂ ਉਵੇਂ ਪਤਾ ਲੱਗੇਗਾ ਜੀ।
ਅੱਜ ਕਿਵੇਂ ਮਹਿਸੂਸ ਕਰ ਰਹੇ ਹੋ ਤੁਸੀਂ ਨਾਲ ਸੰਗਤਾਂ ਦੀ ਸਾਰੀ ਟੀਮ ਕਿਵੇਂ ਮਹਿਸੂਸ ਕਰ ਰਹੀ ਹੈ ਵੀ ਲੰਮੇ ਸਮੇਂ ਤੋਂ?
ਮੈਂ ਕਿਹਾ ਜੀ ਵੈਰੀ ਪ੍ਰਾਊਡ ਪ੍ਰਾਊਡ ਮਹਿਸੂਸ ਕਰ ਰਹੀ ਹੈ ਕਿ ਇਹ ਸਾਨੂੰ ਮਾਣ ਮਿਲ ਰਿਹਾ ਹੈ ਸਾਹਿਬਜ਼ਾਦਿਆਂ ਵੱਲੋਂ, ਦਸਵੇਂ ਪਾਤਸ਼ਾਹ ਦੇ ਪਰਿਵਾਰ ਵੱਲੋਂ, ਤੇ ਅੱਜ ਦੀਵਾਨ ਟੋਡਰਮਲ ਜੀ ਵੀ ਉਹਨਾਂ ਦੀ ਰੂਹ ਨੂੰ ਹੋਊਗਾ ਕਿ ਚਲੋ ਕੋਈ ਤਾਂ ਇੱਥੇ ਆਏ ਨੇ ਪਰਿਵਾਰ ਜਿਹਨਾਂ ਨੇ ਆ ਕੇ ਇਸ ਇਹਦੀ ਸੇਵਾ ਸੰਭਾਲ ਇਸ ਘਰ ਦੀ ਕਰ ਰਹੇ।
ਸਰਕਾਰ ਦਾ ਕਿੱਦਾਂ ਦਾ ਸਹਿਯੋਗ ਹੈ ਜੀ?
ਮੈਂ ਕਿਹਾ ਜੀ ਸਰਕਾਰ ਨੇ ਕਮਾਲ ਕਰਤੀ ਜੀ, ਘੰਟਿਆਂ ਦੇ ਵਿੱਚ ਜਿਹੜੀਆਂ ਪਰਮਿਸ਼ਨਾਂ ਸਾਨੂੰ ਦੇ ਕੇ ਜਿਹੜਾ ਹੈਗਾ ਆ ਸਾਨੂੰ ਇਸ ਕੰਮ ਨੂੰ ਨੇਪਰੇ ਚਾੜਿਆ। ਨਹੀਂ ਅਸੀਂ ਤਾਂ ਜੀ ਜਿੱਦਾਂ ਦੱਸਿਆ ਸਟੇਜ ਦੇ ਉੱਤੇ, ਅਸੀਂ ਤਾਂ ਇੱਕ ਤਰ੍ਹਾਂ ਦਾ ਜੀ ਖਹਿੜਾ ਛੁੱਟੀ ਚੱਲਿਆ ਸੀਗਾ ਵੀ ਹੁਣ ਨਹੀਂ ਇਹ ਗੱਲ ਬਣਨੀ ਨਹੀਂ ਲੱਗਦੀ ਸਾਡੀ। ਸੋ
ਸ਼੍ਰੋਮਣੀ ਕਮੇਟੀ ਪ੍ਰਧਾਨ ਸਾਹਿਬ ਨੇ ਵੀ ਕਹਿੰਦੇ ਬਹੁਤ।
ਮੈਂ ਕਿਹਾ ਜੀ ਕਮਾਲ ਕਰਤੀ ਉਹਨਾਂ ਨੇ। ਇਹ ਸਾਰਿਆਂ ਦੇ ਇਕੱਠ ਹੋਣ ਕਰਕੇ ਹੀ ਹੋਇਆ ਜੀ, ਸਾਰਿਆਂ ਦੀ ਇੱਕ ਸੁਰ ਦੇ ਵਿੱਚ ਆਏ ਸਾਰੇ ਵੀ ਇਹ ਕੰਮ ਆਪਾਂ ਸਾਰਿਆਂ ਨੇ ਕਰਨਾ ਹੀ ਆ। ਤਾਂ ਧਾਮੀ ਸਾਹਿਬ ਉਹਨਾਂ ਨੇ ਦਿਨ ਰਾਤ ਤਤਪਰ ਹੋ ਕੇ ਜਦੋਂ ਵੀ ਅਸੀਂ ਕਾਲ ਕਰਦੇ ਰਹੇ, ਉਹਨਾਂ ਨੇ ਸਾਨੂੰ ਜਿਹੜੀ ਮਨਜ਼ੂਰੀ ਚਾਹੀਦੀ ਸੀ ਰਾਈਟ ਵੇ ਸਾਨੂੰ ਕਰਕੇ ਦਿੱਤੀ, ਪੰਜਾਬ ਸਰਕਾਰ ਵੱਲੋਂ, ਪੁਰਾਤਨ ਵਿਭਾਗ ਵੱਲੋਂ ਵੀ ਸਾਰਾ ਕੁਝ ਜਿਹੜਾ ਹੈਗਾ ਆ ਬਹੁਤ ਛੇਤੀ ਐਂਡ ਐਂਡ ਤੇ ਆ ਕੇ ਬਿਲਕੁਲ ਇੱਕਦਮ ਬਿਲਕੁਲ ਛੇਤੀ ਹੋ ਗਿਆ ਜੀ।